ਧਨ ਤਿਆਗ ਕੇ ਜੰਗਲਾਂ ਵਿੱਚ ਨਾ ਜਾ, ਪਰਬਤਾਂ ਤੇ ਨਾ ਜਾ। ਜੇ ਤਿਆਗਣਾ ਤੇ ਆ ਦਾਜ ਦਹੇਜ ਵਾਲੇ ਧਨ ਦਾ ਲਾਲਚ ਤਿਆਗ। ਤੇਰੇ ਕਰਕੇ ਲੜਕੀ ਵਾਲੇ ਪਰਿਵਾਰ ਦਾ ਸਭ ਕੁਝ ਵਿਕ ਗਿਆ, ਪਰਿਵਾਰ ਖੁਦਕਸ਼ੀ ਕਰਨ ਤੱਕ ਚਲ ਗਿਆ। ਜੇ ਤਿਆਗਣਾ ਤੇ ਆ ਦਾਜ ਦਹੇਜ ਵਾਲਾ ਵਿਖਿਆ ਦਾ ਜਿਹੜਾ ਜ਼ਹਿਰ ਭਰਿਆ ਧਨ ਤੇਰੇ ਘਰ ਆਉਂਦਾ ਨਾ, ਇਹਦਾ ਤਿਆਗ ਕਰ। ਤੂੰ ਜੇ ਨੌਕਰੀ ਕਰ ਰਿਹਾ ਤੇ ਤੈਨੂੰ ਤਨਖਾਹ ਮਿਲ ਰਹੀ ਹੈ, ਰੋਜ਼ੀਨਾ ਮਿਲ ਰਿਹਾ, ਉਹ ਧਨ ਅੰਮ੍ਰਿਤ ਹੀ। ਪਰ ਜਦੋਂ ਤੂੰ ਰਿਸ਼ਵਤ ਲੈਣਾ ਤੇ ਉਹ ਧਨ ਤੇਰੇ ਲਈ ਵਿਖਿਆ ਬਣ ਜਾਂਦਾ। ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਜਿਹੜਾ ਤੂੰ ਜੋਰਾਵਰ ਬਣ ਕੇ, ਬਲਵਾਨ ਬਣ ਕੇ ਲੋਕਾਂ ਦਾ ਹੱਕ ਖੋਹੀ ਜਾਂਦਾ, ਲੋਕਾਂ ਨਾਲ ਵਲ ਛਲ ਕਰਕੇ, ਠੱਗੀਆਂ ਮਾਰ ਕੇ ਆਪਣੇ ਘਰ ਧਨ ਲਿਆਉਣਾ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਸਤਿਗੁਰ ਕਹਿੰਦੇ ਜੇ ਤਿਆਗਣਾ ਤੇ ਆਪਣੀ ਜ਼ਿੰਦਗੀ ਵਿੱਚੋਂ ਔਗਣ ਤਿਆਗ, ਵਿਕਾਰ ਤਿਆਗ, ਨਸ਼ੇ ਤਿਆਗ, ਬੁਰਾਈਆਂ ਤਿਆਗ। ਇਹ ਕੀ ਹੋਇਆ ਕਿ ਤੂੰ ਕਿਰਤ ਤਿਆਗ ਦਵੇਂ, ਤੂੰ ਬੱਚਿਆਂ ਦਾ ਤਿਆਗ ਕਰ ਦਵੇਂ, ਤੂੰ ਪਰਬਤ ਦੀ ਸਿਖਰ ਤੇ ਜਾ ਕੇ ਬੈਠ ਜਾਵੇਂ। ਗੁਰੂ ਨਾਨਕ ਸਾਹਿਬ ਜੀ ਨੇ ਇਹੀ ਸਮਝਾਇਆ ਸੀ ਕਿ ਉਤਰੋ ਪਰਬਤਾਂ ਤੋਂ, ਘਰਾਂ ਨੂੰ ਵਾਪਸ ਆਓ, ਬੱਚੇ ਵਿਲਕ ਰਹੇ ਨੇ, ਬੁੱਢੇ ਮਾਂ ਪਿਓ ਤੁਹਾਨੂੰ ਉਡੀਕ ਰਹੇ ਨੇ। ਤੇ ਜਿਨ੍ਹਾਂ ਨੂੰ ਤੁਸੀਂ ਦੁੱਖਾਂ ਦਾ ਘਰ ਦੱਸ ਕੇ ਛੱਡ ਆਏ ਹੋ, ਕਦੇ ਉਸ ਮਾਂ ਦੀ ਪੇਟ ਵਿੱਚ ਤੁਸੀਂ 9 ਮਹੀਨੇ ਕੱਟੇ, ਜਿਹਨੂੰ ਤੁਸੀਂ ਦਾਮ ਕਾਢ ਬਾਗੜ ਲੈ ਆਇਆ, ਮਾਉ ਕਹੇ ਮੇਰਾ ਪੂਤ ਵਿਆਹਿਆ, ਜਿਹਨੂੰ ਤੁਸੀਂ ਬੁਰਾ ਕਹਿ ਰਹੇ ਹੋ, ਉਹ ਤਾਂ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੇ ਜਿਨ੍ਹਾਂ ਨੂੰ ਦੁੱਖਾਂ ਦਾ ਘਰ ਦੱਸਦੇ ਹੋ, ਫਿਰ ਮੰਗ ਖਾਣੇ ਬਣ ਕੇ ਉਹਨਾਂ ਦੇ ਦਰਵਾਜ਼ਿਆਂ ਤੇ ਜਾ ਕੇ ਅਲਖ ਜਗਾਉਂਦੇ ਹੋ।